ਠੀਕ ਆ। ਲਓ ਬਈ, ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੇ ਆ। ਨਾੜਾਂ ਚੈੱਕ ਕਰਿਓ ਹਵਾਨੇ ਤੇ ਮਾੜੀਆਂ ਜਿਹੀਆਂ।
ਬਾਕੀ ਜਦੋਂ ਚੋਣ ਲੱਗ ਜਾਂਦਾ ਬੰਦਾ, ਜੀ ਲੱਗਦਾ, ਬਾਹਲੀ ਚੰਗੀ ਚਵਾਈ ਲੱਗੀ ਆ।
ਥਣ ਲਓ ਬਈ, ਹਵਾਨਾ ਬਹੁਤ ਸੋਹਣਾ ਕਰਮ ਵਾਲੀ।
ਇਹ ਵੀ ਗੱਲ ਲੱਗ ਬਹੁਤ ਜ਼ਿਆਦੇ ਆ, ਜਿੰਨੀ ਕਹਿ ਦੇ ਉਨੀ।
ਲਓ ਬਈ, ਸੀਲ ਸਾਊ ਦੀ ਗੱਲ ਕਰੀਏ ਨਾ, ਚੈੱਕ ਕਰੋ ਮਾੜਾ ਜਿਹਾ। ਤੇ ਬਾਕੀ ਥਣ ਕਿਆ ਬਾਤ ਆ, ਬਹੁਤ ਸੋਹਣਾ ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ ਥਣ।
ਬਹੁਤ ਜ਼ਿਆਦਾ ਚੰਗਾ ਥਣ ਲੱਗਿਆ।
ਤੇ ਨਾੜਾਂ ਨੂੜਾਂ ਸੋਹਣੀਆਂ ਠਾਈਆਂ।
ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ।
ਬਾਕੀ ਬਰੀਡ ਪੱਖ ਤੋਂ ਵੇਖੋ ਸੋਹਣੀ ਆ।
ਬਾਕੀ ਫੇਸ ਫੂਸ ਦੀ ਬਾਹਲੀ ਚੰਗੀ ਹੈ ਬੱਚੀ।
ਸਹੀ ਗੱਲ ਆ, ਸਹੀ ਗੱਲ। ਲੈ ਬਈ ਗਗਨ, ਕਢਾ ਦਈਏ ਇਹਦਾ ਗੇੜਾ। ਬਾਕੀ ਨਾ ਹਵਾਨਾ ਢਿੱਲਾ ਪਿਆ, ਚੈੱਕ ਕਰਿਓ ਮਾੜਾ ਜਿਹਾ, ਕੋਈ ਛੋਟੀ ਨਹੀਂ ਕਹਿ ਸਕਦੇ ਆਪਾਂ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਬਾਈ ਗਗਨ ਦੇ ਘਰੋਂ। ਪਿੰਡ ਹੈਗਾ ਬਾਈ ਦਾ ਹੁਸਨਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਬਾਈ ਕੋਲੇ ਨਾ ਕਾਫੀ ਜਾਨਵਰ ਹੁੰਦੇ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਵੀ 4 ਤੋਂ 5 ਨਗ ਹੈਗੇ ਬਾਈ ਕੋਲੇ। ਕੁਛ ਸੂਈਆਂ ਸਵਾਈਆਂ ਗਾਵਾਂ ਤੇ ਕੁਛ ਹੈਗੀਆਂ ਦੋਸਤੋ ਗੱਭਣਾਂ। ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਡਰੈਸ ਦੀ ਗੱਲ ਕਰੀਏ ਤਾਂ ਦੋਸਤੋ, ਸਾਹਮਣੇ ਭੱਠਾ ਦਿਸ ਰਿਹਾ, ਹੁਸਨਰ ਤੋਂ ਭਾਰੂ ਵਾਲੇ ਰਾਹ ਦੇ ਉੱਤੇ ਢਾਣੀ ਦੇ ਵਿੱਚ ਬਾਈ ਦਾ ਘਰ ਹੈਗਾ। ਸਾਹਮਣੇ ਭੱਠੇ ਕੋਲੋਂ ਪਈ ਆਉਂਦੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਿੰਕੂ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਠਾਕ, ਵਧੀਆ ਬਾਈ।
ਠੀਕ ਆ ਬਾਈ ਗਗਨ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਆਪਣਾ ਨੰਬਰ ਹੈਗਾ ਬਾਈ 62805 76375।
ਹਾਂਜੀ, ਠੀਕ ਆ। ਕਿੰਨੇ ਨਗ ਆ ਬਾਈ ਅੱਜ?
ਅੱਜ ਆਪਣੇ ਕੋਲ ਨਗ ਹੈਗੇ ਬਾਈ 5।
5 ਨਗ, ਠੀਕ ਆ। ਤੇ ਇੱਕ ਸਾਹਮਣੇ ਬਈ ਆ ਜਿਹੜੀ ਵੈੜ ਖੜੀ ਹੈ, ਇਹਦੀ ਗੱਲ ਕਰ ਲਈਏ, ਸੂਈ ਸਵਾਈ ਆ?
ਹਾਂਜੀ ਬਾਈ। ਸੂਈ ਸਵਾਈ ਆ ਬਾਈ।
ਠੀਕ ਆ।
ਆਪ ਵੀ ਇਹ ਪਹਿਲਾ ਸੂਆ ਸੂਈ ਆ, ਰੀਜਨਲ ਦੋ ਦੰਦ ਆ ਰਿੰਕੂ ਬਾਈ।
ਕਿੰਨਵਾਂ ਸੂਆ ਸੂਈ ਆ? ਦੋ ਦੰਦ ਆ, ਠੀਕ ਆ।
ਹਾਂ, ਆਪ ਵੀ ਵੱਛੀ ਆ ਤੇ ਮਗਰ ਵੀ ਵੱਛੀ ਆ।
ਤੇ ਮਗਰ ਵੀ ਇਹਦੇ ਵੱਛੀ ਆ?
ਹਾਂਜੀ ਬਾਈ, ਇਹ ਮੈਜਿਕ ਬੁੱਲ ਦੀ ਦੱਸਿਆ ਆਪਾਂ ਨੂੰ ਮਾਲਕਾਂ ਨੇ।
ਠੀਕ ਠੀਕ ਆ। ਮੈਜਿਕ ਬੁੱਲ ਦੀ ਆਪ ਹੈਗੀ ਆ।
ਹਾਂਜੀ ਬਾਈ।
ਠੀਕ ਆ। ਤੇ ਅੱਗੇ ਬੱਚੀ ਕਿਹੜੀ ਦੀ ਆ ਗਈ, ਕੋਈ ਪਤਾ?
ਬੱਚੀ ਮੈਜਿਕ ਦੀ ਦੱਸਿਆ, ਇਹਦਾ ਕੋਈ ਪਤਾ ਨਹੀਂ ਬਾਈ।
ਅੱਛਾ, ਇਹਦਾ ਕੋਈ ਪਤਾ ਨਹੀਂ।
ਹਾਂਜੀ ਬਾਈ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਆ ਬਾਈ।
ਸੱਤਵਾਂ ਦਿਨ।
ਹਾਂਜੀ ਬਾਈ।
ਕਿੰਨਾ ਕੁ ਦੁੱਧ ਤਿਆਰ ਆ ਬਈ ਇਸ ਵਕਤ?
22 ਕਿਲੋ ਆਪਾਂ ਚੋ ਕੇ ਲਿਆਏ ਸੀ ਬਾਈ ਇਹਦਾ।
ਠੀਕ ਆ।
ਠੀਕ ਹੈ, ਦੁੱਧ ਤਾਂ ਪਾ ਦੂਗੀ 27 28 ਕਿਲੋ ਵੱਛੀ।
ਹਾਂ, ਠੀਕ ਆ,
ਤੇ ਜੀ ਨਹੀਂ ਲਾਇਆ ਇਹਨੇ, ਖੀਰਾ ਪੱਠਾ ਥੋੜਾ ਜਿਹਾ ਘੱਟ ਖਾਦਾ।
ਠੀਕ ਆ,
ਹੁਣ 20 ਕਿਲੋ ਐ ਜਮਾਂ ਤਿਆਰ ਆ, ਕੋਈ ਵੀ ਭਰਾ ਕੇ ਚਾਰ ਟਾਈਮ ਚੋ ਸਕਦਾ।
ਠੀਕ ਆ। ਵੀ ਜਾਣੀ ਕਿ ਆਪਦੀ ਫੁੱਲ ਤਸੱਲੀ ਕਰ ਲੈ।
ਪੂਰੀ ਫੁੱਲ ਤਸੱਲੀ, ਥਣ ਲੇਵੇ ਦੀ ਤਾਂ ਇੰਨੀ ਜ਼ਿਆਦਾ ਸਾਫ ਆ ਨਾ, ਗੱਲ ਹੀ ਛੱਡ ਦੇ।
ਠੀਕ ਆ, ਸਹੀ ਗੱਲ ਆ। ਵਾਕਈ ਹਵਾਨਾ ਸੋਹਣਾ ਬਹੁਤ ਆ ਬਾਈ। ਬਾਕੀ ਥਣ ਵੀ ਕਰਮ ਵਾਲੀ ਨੂੰ ਐ ਲੱਗਿਆ ਹੱਥੀ ਚਵਾਈ ਵਾਲਾ।
ਬਹੁਤ ਚੰਗਾ ਥਣ ਲੱਗਿਆ।
ਤੇ ਸੀਲ ਠੰਡੀ ਦੀ ਗੱਲ ਕਰੀਏ ਨਾ, ਚੈੱਕ ਕਰਿਓ ਮਾੜਾ ਜਿਹਾ, ਕੋਈ ਨਿਆਣਾ ਨਹੀਂ ਲਾਇਆ ਤੇ ਕੋਈ ਬੱਚਾ।
ਭਲਾਂ ਦੀ ਪੁੱਠੇ ਪਾਸੇ ਦੀ ਬਹਿ ਜਾ, ਕੋਈ ਐ ਨਹੀਂ ਵੀ ਛੱਡ ਮਾਰ।
ਠੀਕ। ਤੇ ਬਾਕੀ ਹਵਾਨਾ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਫਿਟਿੰਗ ਵਾਲਾ, ਤੇ ਵੱਛੀ ਨੂੰ ਜਨਮ ਦਿੱਤਾ, ਮੈਜਿਕ ਬੁੱਲ ਦੀ ਵੱਛੀ ਆ। ਸੋਹਣਾ ਕੱਦ ਕਾਠ, ਪਹਿਲਾ ਸੂਆ ਸੂਈ ਆ, ਦੋ ਦੰਦ ਮੂੰਹ ਆ। ਫੇਸ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਫੇਸ ਫੂਸ ਦੀ ਤਾਂ ਬਾਹਲੀ ਜ਼ਿਆਦਾ ਚੰਗੀ ਆ।
ਵੇਖੋ, ਬਹੁਤ ਸੋਹਣਾ ਫੇਸ ਆ ਕਰਮ ਵਾਲੀ ਦਾ। ਬਾਕੀ ਥਣ ਵੀ ਹੱਥੀ ਚਵਾਈ ਵਾਲਾ। ਲੈ ਵੀ ਗਗਨ, ਗੇੜਾ ਕਢਵਾਈ ਇਹਦਾ ਕਰਮ ਵਾਲੀ ਦਾ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ।
ਚੈੱਕ ਕਰਿਓ ਮਾੜਾ ਜਿਹਾ, ਹਵਾਨੇ ਦੀ ਨਿਗਾਹ ਮਾਰੋ, ਐ ਭਲਵਾਨਾਂ ਵਾਲੀ ਤੋਰ ਆ। ਬਹੁਤ ਸੋਹਣੀ ਵੱਛੀ ਹੈ ਦੋਸਤੋ। ਬਾਕੀ ਜਿਹੜਾ ਵੀਰ ਪਸੰਦ ਕਰਦਾ ਨਾ, ਤੁਸੀਂ 7 ਦਿਨ ਹੋ ਗਏ ਇੱਥੇ 2 ਟਾਈਮ 3 ਟਾਈਮ ਚਵਾਈ ਕਰ ਲਵੇ। ਸੀਲ ਠੰਡੀ ਦੀ ਗੱਲ ਕਰੀਏ, ਠੰਡੀ ਸੀਲ ਬਹੁਤ ਆ। ਬਾਕੀ ਵੱਛੀ ਦੀ ਗੱਲ ਕਰੀਏ ਨਾ, ਵੱਛੀ ਤੁਹਾਨੂੰ ਵਿਖਾਉਣੇ ਆ, ਵੱਛੀ ਬਹੁਤ ਸੋਹਣੀ ਆ ਮਗਰ।
ਵਿੱਚ ਦਾ ਫੇਸ ਫੂਸ ਬਹੁਤ ਪਿਆਰਾ ਬਾਈ।
ਵਾਕਈ ਦੋਸਤੋ ਵੱਛੀ ਚੈੱਕ ਕਰੋ, ਬਹੁਤ ਸੋਹਣੀ ਵੱਛੀ ਆ। ਤੇ ਬਾਈ ਗਗਨ, ਇਹਦੇ ਰੇਟ ਦੀ ਗੱਲ ਕਰੀਏ ਨਾ, ਲੈਣ ਦੇਣ ਜਿਹਾ ਹੀ ਦੱਸੀ।
ਰੇਟ ਬਾਈ ਜੇ ਕਿਸੇ ਕੋਲੇ ਹੋਰ ਹੁੰਦੀ ਜਾਂ ਚੰਗੇ ਫਾਰਮ 'ਚ ਹੁੰਦੀ ਤਾਂ 1.25 ਦੀ ਸੀਗੀ, ਆਪਾਂ 90,000 ਚੋਂ ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ, 90,000 ਦੇ ਵਿੱਚੋਂ ਮਾਨਤਾਨ ਕਰ ਦਿਆਂਗੇ, ਦੁੱਧ 20 ਲੀਟਰ ਚਵਾ ਦਿਆਂਗੇ ਜਣੀ।
ਹਾਂਜੀ ਬਾਈ।
ਠੀਕ ਆ। ਲਓ
ਬਾਕੀ ਸੀਲ ਸਲੱਗ ਬਹੁਤ ਜ਼ਿਆਦੇ ਹੈ, ਜਿੰਨੀ ਕਹਿ ਦੇ ਉਨੀ।
ਬਈ ਸੀਲ ਸਾਊ ਦੀ ਗੱਲ ਕਰੀਏ ਨਾ, ਚੈੱਕ ਕਰੋ ਮਾੜਾ ਜਿਹਾ। ਤੇ ਬਾਕੀ ਥਣ ਕਿਆ ਬਾਤ, ਬਹੁਤ ਸੋਹਣਾ ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ ਥਣ।
ਬਹੁਤ ਜ਼ਿਆਦੇ ਚੰਗਾ ਥਣ ਲੱਗਿਆ।
ਤੇ ਨਾੜਾ ਨੂੜਾ ਸੋਹਣੀਆਂ ਠਾਈਆਂ।
ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ।
ਲਓ ਬਈ ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਅੱਗੇ 2 ਨੰਬਰ ਵੈੜ ਦੀ ਗੱਲ ਕਰੀਏ ਦੋਸਤੋ, ਇਹ ਵੀ ਬਹੁਤ ਸੋਹਣੀ ਵੈੜ ਤੇ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਸੋਹਣੀ ਆ। ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ 4 ਦਿਨ ਬਾਈ।
4 ਦਿਨ ਇਹਨੂੰ ਹੋ ਗਏ। ਠੀਕ ਆ।
ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰ ਵੀ ਵੱਛੀ ਆ।
ਹਾਂ,
ਠੀਕ ਆ। ਕਿੰਨਾ ਕੁ ਦੁੱਧ ਆ ਬਈ ਇਸ ਵਕਤ?
ਦੁੱਧ ਇਸ ਟਾਈਮ 20 ਕਿਲੋ ਖੁੱਲਾ ਡੁੱਲਾ, ਜਿਹੜਾ ਮਰਜ਼ੀ ਭਰਾ ਕੇ ਮਿਲ ਲੇ ਬਾਈ।
20 ਕਿਲੋ ਇਹਦੇ ਥੱਲੋਂ ਚਵਾ ਦਿਆਂਗੇ।
ਚਵਾ ਦਿਆਂਗੇ ਜਮਾ ਇੱਕ ਨੰਬਰ।
ਚਵਾਈ ਦੀ ਓਕੇ ਆ ਬਈ? ਠੀਕ ਆ। ਲਓ ਬਈ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੇ ਆ। ਨਾੜਾਂ ਚੈੱਕ ਕਰਿਓ ਹਵਾਨੇ ਤੇ ਮੜ ਗਈਆਂ।
ਬਾਕੀ ਜਦੋਂ ਚੋਣ ਲੱਗ ਜਾਂਦਾ ਬੰਦਾ ਜੀ ਲੱਗਦਾ, ਬਾਹਲੀ ਚੰਗੀ ਚਵਾਈ ਲੱਗੀ ਆ।
ਥਣ ਕਿਆ ਬਾਤ ਆ। ਠੀਕ। ਲਓ ਬਈ ਹਵਾਨਾ ਬਹੁਤ ਸੋਹਣਾ ਕਰਮ ਥਿਆ ਪਿਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਤੇ ਵੱਛੀ ਵੀ ਦੋਸਤੋ ਬਹੁਤ ਸੋਹਣੀ ਆ, ਨਿੱਗਰ ਨਰੋਈ ਜੇ ਗੱਲ ਕਰੀਏ ਨਾ।
ਇਹ
ਚੈੱਕ ਕਰੋ ਥਣਾਂ ਦਾ ਸਾਈਜ਼ ਗੈਬ, ਬਾਕੀ ਕੱਦ ਕਾਠ ਸੋਹਣਾ। ਲੈ ਵੀ ਗਗਨ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾਈ। ਕਰਮ ਵਾਲੀ ਨਾ ਸੋਹਣੇ ਕੱਦ ਕਾਠ ਦੇ ਵਿੱਚ ਆ।
ਫੇਸ ਫੂਸ ਇਹਦਾ ਵੀ ਬਹੁਤ ਪਿਆਰਾ।
ਫੇਸ ਚੈੱਕ ਕਰ ਸਕਦੇ। ਹਵਾਨਾ ਦੋਸਤੋ ਕਰਮ ਵਾਲੀ ਦਾ ਜੇ ਗੱਲ ਕਰੀਏ ਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ, ਐ ਫਸਿਆ ਪਿਆ ਹਵਾਨਾ, ਪੂਰਾ ਜੋਸ਼ ਵਾਲਾ ਹਵਾਨਾ। ਚੌਥਾ ਦਿਨ ਹੋ ਗਿਆ ਸੂਈ ਨੂੰ, ਥੋੜਾ ਜਿਹਾ ਕ੍ਰਾਸ ਪਾਨ ਜ਼ਰੂਰ ਆ ਤੇ ਦੁੱਧ ਸੋਹਣਾ ਪਿਆਊਗੀ। ਜੇ ਗੱਲ ਕਰੀਏ ਭਾਵੇਂ ਦੀ ਗਰਮੀ ਚ ਸੂਪੇ ਆ ਜੀ ਵੈੜ ਨੂੰ ਕੋਈ ਹੁੰਦਾ ਨਹੀਂ ਗਰਮੀ ਦਾ। ਨਾੜਾਂ ਚੈੱਕ ਕਰੋ ਹਵਾਨੇ ਤੇ, ਰੂਹ ਖੁਸ਼ ਹੁੰਦੀ ਹੈ। ਤੇ ਵੱਛੀ ਨੂੰ ਜਨਮ ਦਿੱਤਾ, ਦੁੱਧ ਇਸ ਵਕਤ 20 ਲੀਟਰ ਤੁਸੀਂ ਚੋ ਕੇ ਲਿਜਾ ਸਕਦੇ ਆ।
ਜਿਹੜੇ ਪਹਿਲਾਂ ਨੇ ਪਾਇਆ ਰਿੰਕੂ ਬਾਈ 24-25 ਕਿਲੋ।
ਠੀਕ ਆ, ਪਹਿਲਾਂ ਨੇ 24-25 ਲੀਟਰ।
ਹਾਂ, ਤੇ 25 ਲੀਟਰ ਦੀ ਆਪਾਂ ਹੁਣ ਵੀ ਗਾਰੰਟੀ ਦੇ ਦਾਂਗੇ, ਕਿਉਂ ਇੰਨੇ ਤੋਂ ਤਾਂ ਮਰਦੀ ਨਹੀਂ ਵੈੜ,
ਵੀ ਜੇ ਗੱਲ ਕਰੀਏ ਵੀ ਹੁਣ ਚੌਥਾ ਦਿਨ ਹੋ ਗਿਆ, 20 ਲੀਟਰ ਦਾ ਤਿਆਰ ਹੀ ਆ ਫਿਰ।
ਜਮਾ ਤਿਆਰ ਆ ਬਾਈ।
ਠੀਕ ਆ ਵੀ ਠੀਕ, 25 ਲੀਟਰ ਦੀ ਆਪਾਂ ਗਾਰੰਟੀ ਲੈ ਲਾਂਗੇ।
ਇੱਕ ਤਾਂ ਹੁੰਦਾ ਕਹਿਣ ਵਾਲਾ, ਮਿਣਨ ਵਾਲਾ। 25 ਲੀਟਰ ਦੀ ਫੁੱਲ ਜ਼ਿੰਮੇਵਾਰੀ ਆ, ਬਾਕੀ ਥਣ ਦੇਵੇ ਦੀ ਉਹਦੀ ਵੀ ਆਪਣੀ ਜ਼ਿੰਮੇਵਾਰੀ ਆ।
ਠੀਕ ਆ। ਲਓ ਬਈ ਥਣ ਹਵਾਨੇ ਦੀ ਬਾਈਆਂ ਦਾ ਫੁੱਲ ਗਾਰੰਟੀ ਹੋਊ।
ਬਾਕੀ ਚਮਕ ਦਮਕ ਵਾਲੀ ਹੱਡਾਂ ਪੈਰਾਂ ਦੀ ਫੁੱਲ ਖੁੱਲੀ ਆ।
ਸਹੀ ਗੱਲ ਆ, ਸਹੀ ਗੱਲ ਆ। ਸਾਫ ਸੁਥਰੀ ਵਹਿੜ ਆ। 20 ਲੀਟਰ ਤਾਂ ਤੁਸੀਂ ਇੱਥੇ ਚੋ ਕੇ ਜਾ ਸਕਦੇ ਆ, ਜਿਹੜਾ ਵੀਰ ਅੱਜ ਭਾਵੇਂ ਸਾਈ ਪਾ ਲੇ, ਤੇ ਬਾਕੀ 25 ਲੀਟਰ ਦੀ ਫੁੱਲ ਗਾਰੰਟੀ ਹੋਊਗੀ, 4 ਦਿਨਾਂ ਨੂੰ ਬਾਈ ਚਵਾ ਵੀ ਦਊਗਾ।
ਹਾਂ,
ਤੇ ਰੇਟ ਦੀ ਗੱਲ ਕਰੀਏ ਬਾਈ ਗਗਨ, ਇਹਦਾ ਰੇਟ?
ਰੇਟ ਇਹ ਰਿੰਕੂ ਬਾਈ 85,000 ਦੀ ਦੇਵਾਂਗੇ।
85,000 ਦੀ ਦੇ ਦਿਆਂ।
ਹਾਂ, ਰੇਟ ਨਹੀਂ ਆਪਾਂ ਕੋਈ ਮਾਨਤਾਨ ਕਰ ਦਾਂਗੇ ਆਏ ਗਏ ਭੈਣ ਭਾਈ ਦਾ।
ਠੀਕ ਆ, ਕੋਈ ਥੋੜਾ ਬਹੁਤਾ ਮੌਕੇ ਤੇ ਜਾਣੀ ਕਰ ਲਾਂਗੇ ਵਾਧਾ ਘੱਟ। ਠੀਕ ਆ। ਲਓ ਵੀ ਮੌਕੇ ਤੇ 85,000 ਦੇ ਵਿੱਚੋਂ ਨਾ ਮਾਨਤਾਨ ਹੋ ਜਾਊਗਾ।
ਬਾਕੀ ਲੇਵਲ ਇਹਦਾ ਬਹੁਤ ਜ਼ਿਆਦਾ ਚੰਗਾ ਵੱਛੀ ਦਾ।
ਵਾਕਈ ਦੋਸਤੋ ਸਾਫ ਸੁਥਰੀਆਂ ਵਹਿੜਾਂ। ਇਸ ਤੋਂ ਅੱਗੇ ਬਈ ਬਲੈਕ ਰੰਗ ਦੇ ਵਿੱਚ ਜਿਹੜੀ ਆ ਸਾਹਮਣੇ ਖੜੀ ਆ ਵਹਿੜ, ਇਹਦੀ ਗੱਲ ਕਰੀਏ, ਇਹ ਵੀ ਤਾਜੀ ਸੂਈ ਆ।
ਇਹ ਵੀ ਸੂਈ ਸਵਾਈ ਆ ਬਾਈ, ਇਹਨੂੰ ਹੋ ਗਏ ਬਾਈ 12-13 ਦਿਨ।
ਠੀਕ ਆ, ਤਾਜ਼ਿਆਂ 'ਚ ਹੀ ਆ ਗਈ ਫਿਰ ਤਾਂ।
ਹਾਂ ਹਾਂ, ਤਾਜ਼ੀਆਂ ਚ ਹੀ ਆ, 12-13 ਦਿਨ।
ਠੀਕ ਆ, 12-13 ਦਿਨ ਹੋ ਗਏ। ਤੇ ਬੱਚਾ ਬਈ?
ਵੱਛਾ ਬਾਈ ਇਹਦੇ ਮਗਰ।
ਵੱਛੇ ਨੂੰ ਜਨਮ ਦਿੱਤਾ।
ਹਾਂ,
ਠੀਕ ਆ, ਚਵਾਈ ਇਹਨੂੰ ਬਈ?
ਇੱਕ ਨੰਬਰ ਆ ਬਾਈ, ਇਹ ਵੀ ਸੀਲ ਸਲੱਗ ਬਹੁਤ ਜ਼ਿਆਦੇ ਆ ਵੱਛੀ।
ਇੱਕ ਨੰਬਰ। ਲਓ ਵੀ ਸੀਲ ਸਾਊ ਨਾ ਕਰਮ ਵਾਲੀ, ਇਹ ਵੀ ਬਾਈ ਦੱਸਦਾ ਚੰਗੀ ਆ।
ਥੋੜਾ ਜਿਹਾ ਰਹਿੰਦੀ ਆ, ਊਂ ਹੈ ਕੋਈ ਐ ਲੱਤ ਛੱਡਣੀ, ਕੋਈ ਵਾਸਤਾ ਨਹੀਂ।
ਠੀਕ ਆ। ਲਓ ਵੀ ਸੀਲ ਸਾਊ ਕਰਮ ਵਾਲੀ ਇਹ ਵੀ ਹੈਗੀ ਆ, ਤੁਸੀਂ ਇੱਥੇ 2 ਟਾਈਮ 3 ਟਾਈਮ ਚਵਾਈ ਕਰ ਲਿਓ। ਲੈ ਵੀ ਗਗਨ ਇਹ ਤੋਰ ਲਾ, ਫਿਰ ਆਪਾਂ ਇਹਦੇ ਬਾਰੇ ਪੁੱਛਦੇ ਹਾਂ ਦੁੱਧ ਕਿੰਨਾ ਇਹਦੇ ਥੱਲੇ। ਚੈੱਕ ਕਰਿਓ ਮਾੜੀ ਜੀ ਚਾਲ ਚੂਲ, ਐ ਚਾਲ ਚੂਲ ਦੀਆਂ ਤਾਂ ਬਹੁਤ ਚੰਗੀਆਂ ਵਹਿੜਾਂ ਦੋਸਤੋ ਜੇ ਗੱਲ ਕਰੀਏ। ਬਾਕੀ ਹਵਾਨੇ ਪੱਖ ਤੋਂ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾਵਾਂਗੇ। ਥਣਾਂ ਦਾ ਸਾਈਜ਼।
ਬਾਕੀ ਹੱਥ ਨੂੰ ਕਰਮ ਵਾਲੀ ਨੇ ਫਸ ਜਾਣਾ ਰਿੰਕੂ ਇਹਨੇ,
ਠੀਕ ਆ, ਆਥਣ ਤਾਂ ਹੀ ਨਾ ਜੇ ਉਹਨੂੰ ਕਰਮ ਵਾਲੀ ਨੇ ਹਵਾਨਾ ਤਿਆਰੀ 'ਚ ਹੋਇਆ ਤੇ ਗੱਲਾਂ ਵੇਖੋ ਜੀ ਹੁੰਦੀਆਂ ਇਹਦੀਆਂ ਫਿਰ।
ਚੌੜੀ ਹੋ ਹੋ ਤੁਰਦੀ ਹੈ ਵੱਛੀ ਤਾਂ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ।
ਠੀਕ, ਸਹੀ ਗੱਲ। ਤੇ ਬਈ ਗਗਨ ਇਹਦੇ ਥੱਲੇ ਹੁਣ ਦੁੱਧ ਕਿੰਨਾ ਤਿਆਰ ਹੈ ਅੱਜ?
15 ਲੀਟਰ ਕੋਈ ਵੀ ਭਰਾ ਕੇ ਬਾਈ ਡੱਬੇ ਮਾਰ ਲੇ, ਜਮਾਂ ਤਿਆਰ ਆ।
15 ਲੀਟਰ ਚਵਾ ਦਿਆਂਗੇ। ਠੀਕ।
ਹਾਂ,
ਲਓ ਫੇਸ ਚੈੱਕ ਕਰਿਓ, 15 ਲੀਟਰ ਚਵਾ ਦੇਣਾ, ਪਹਿਲਾ ਸੂਆ ਸੂਈ ਆ।
ਮੈਨੂੰ ਲੱਗਦਾ ਹੈ ਵੀ ਦੰਦਾਂ 'ਚ ਵੇਖੀ ਨਹੀਂ, ਚੌਗੀ ਦੱਸਿਆ ਸੀ ਮਾਲਕਾਂ ਨੇ ਆਪਾਂ ਨੂੰ, ਆਪਾਂ ਵੇਖੀ ਨਹੀਂ।
ਠੀਕ, ਹੋ ਸਕਦਾ ਵੀ ਚੌਗੀ ਹੋ ਸਕਦਾ। ਤੇ ਥਣਾਂ ਦਾ ਸਾਈਜ਼ ਗੈਪ ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ ਆ, ਚੈੱਕ ਕਰੋ ਥਣਾਂ ਦਾ ਸਾਈਜ਼ ਗੈਪ ਸੋਹਣਾ। 15 ਲੀਟਰ ਤੁਸੀਂ ਦੁੱਧ ਇੱਥੇ ਚੋ ਕੇ ਲਿਜਾ ਸਕਦੇ ਆ। ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ। ਤੇ ਬਈ ਗਗਨ ਇਹਦੇ ਰੇਟ ਦੀ ਗੱਲ ਕਰੀਏ ਫਿਰ ਇਹਦਾ ਰੇਟ ਕੀ ਕਰਾਂ?
ਇਹ 62,000 ਦੀ ਦੇ ਦਾਂਗੇ ਰਿੰਕੂ ਬਾਈ।
ਠੀਕ ਆ, 62,000 ਦੀ ਦੇ ਦਿਆਂਗੇ, ਜਾਣੀ ਕਿ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ।
ਹਾਂ ਹਾਂ, ਕੋਈ ਕਰ ਦਾਂਗੇ ਮਾਨਤਾਨ, ਪਰ ਆਪਣੇ ਰੇਟ ਤੈਨੂੰ ਵੀ ਪਤਾ ਬਾਹਲੇ ਨਹੀਂ ਹੁੰਦੇ, ਕੋਈ ਥੋੜਾ ਬਹੁਤ
ਠੀਕ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਜਾਨਵਰ ਸਾਫ ਸੁਥਰਾ ਮਿਲ ਜੇ, ਰੇਟ 19-21 ਚੱਲ ਜਾਂਦਾ ਹੁੰਦਾ।
ਹਾਂ ਚੱਲ ਜਾਂਦਾ ਬਾਈ।
ਠੀਕ ਆ। ਇਸ ਤੋਂ ਅੱਗੇ ਬਈ ਇਹ ਜਿਹੜੀ ਜਰਸੀ ਦੀ ਗੱਲ ਕਰੀਏ, ਇਹ
ਇਹ ਨਾ ਹਜੇ ਰਿੰਕੂ ਮੰਨ ਕੇ ਚੱਲ 20 ਕੁ ਦਿਨ ਲੈਂਦੀ ਆ, ਕੱਚੀ ਆ।
20 ਦਿਨਾਂ ਦੀ ਕੱਚੀ ਆ।
ਹਾਂ, ਤੇ ਪਹਿਲਾਂ ਨੇ ਪਾਇਆ 24-25 ਕਿਲੋ ਦੁੱਧ ਆਈ ਫਾਰਮ ਚੋਂ, ਵੀਡੀਓ ਵਾਡੀਓ ਸਾਰੀ ਦੇ ਦਾਂਗੇ ਆਪਾਂ।
ਠੀਕ ਆ, ਠੀਕ ਆ, ਜਾਣੀ ਕਿ ਆਈ ਫਾਰਮ ਦੇ ਵਿੱਚੋਂ ਆ ਤੇ ਹੈ ਕੱਚੀ ਆ।
ਹਾਂ ਹਾਂ, ਚੰਗੀ ਆ। ਹਾਂ,
ਠੀਕ ਆ, ਜਾਣੀ ਕਿ ਹੁਣ ਸੂਆ ਸੂਣਾ ਇਹਨੇ ਦੂਜਾ।
ਦੂਜਾ ਸੂਆ ਸੂਣਾ।
ਠੀਕ ਆ, ਤੇ ਦੁੱਧ ਪਾ ਦੂਗੀ ਬਈ 20 ਤੋਂ ਬਾਹਰ ਕਿ ਵੀ?
ਹਾਂ, ਮਾਲਕਾਂ ਤਾਂ ਆਪਾਂ ਨੂੰ ਪਹਿਲਾਂ ਦੇ 24-25 ਕਿਲੋ ਕਿਹਾ ਸੀ, ਬਾਕੀ ਅਗਲੇ ਦੀ ਸਮਝ ਆ ਬਾਈ, ਹਨਾ, ਸੇਵਾ ਦੇ ਸਿਰ ਤੇ ਆ।
ਠੀਕ ਆ, ਠੀਕ। ਬਾਕੀ ਕੱਦ ਕਾਠ ਨੂੰ ਇਹ ਨਹੀਂ ਕਹਿ ਸਕਦੇ ਕੋਈ ਛੋਟੇ, ਹਾਂ ਖੁੱਲੇ ਹੱਡਾਂ ਪੈਰਾਂ 'ਚ, ਇਹ ਨਹੀਂ ਕੋਈ ਲਿੱਸੀ ਲਾਵੀਂ ਹੋਊਗੀ।
ਕੱਦ ਕਾਠ ਦੀ ਖੁੱਲੀ ਡੁੱਲੀ ਆ ਤੇ ਹਾਂ,
ਬਾਕੀ ਬਰੀਡ ਪੱਖ ਤੋਂ ਵੇਖੋ ਸੋਹਣੀ ਆ।
ਬਾਕੀ ਫੇਸ ਫੂਸ ਦੀ ਬਾਹਲੀ ਚੰਗੀ ਹੈ ਵੱਛੀ।
ਸਹੀ ਗੱਲ ਆ, ਸਹੀ ਗੱਲ। ਲੈ ਬਈ ਗਗਨ, ਕਢਾ ਦੀ ਇਹਦਾ ਗੇੜਾ। ਬਾਕੀ ਨਾ ਹਵਾਨਾ ਢਿੱਲਾ ਪਿਆ, ਚੈੱਕ ਕਰਿਓ ਮਾੜਾ ਜਿਹਾ। ਕੋਈ ਛੋਟੀ ਨਹੀਂ ਕਹਿ ਸਕਦੇ ਆਪਾਂ, ਸੋਹਣੀ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਬਾਕੀ ਦੁੱਧ ਮਾਲਕਾਂ ਨੇ ਤਾਂ ਬਾਈ ਗਗਨਾਂ ਦਾ ਪਹਿਲੇ ਸੂਏ 24 ਲੀਟਰ ਦੱਸਿਆ, ਤੇ ਬਾਕੀ ਜਿਹੜਾ ਵੀਰ ਖਰੀਦਦਾ ਉਹ ਆਪਦੀ ਸਮਝ ਨਾਲ ਖਰੀਦ ਲਿਓ ਜੇ, ਕਿਉਂਕਿ ਕੱਚੀ ਵਹਿੜ ਆ, ਫਾਰਮ ਦੇ ਵਿੱਚੋਂ ਆਈ ਆ। ਫਾਰਮ ਦੀ ਤੁਹਾਨੂੰ ਵੀਡੀਓ ਮਿਲ ਜੂਗੀ ਬਾਈ ਗਗਨ ਕੋਲੋਂ। ਬਾਕੀ ਨੇੜੇ ਹੋ ਕੇ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾ ਦਿੰਨੇ ਆ। ਦੇਖ ਸਕਦੇ ਆ ਢਿੱਲਾ ਪਿਆ ਹਵਾਨਾ।
ਬਾਕੀ ਸੀਲ ਸਾਊ ਆ, ਕੋਈ ਐ ਨਹੀਂ।
ਠੀਕ ਆ, ਥਣਾ ਦਾ ਸਾਈਜ਼ ਵੀ ਵਾਕਈ ਦੋਸਤੋ ਸੋਹਣਾ।
ਮੋਟਾ ਮੋਟਾ ਥਣ ਲੱਗਿਆ, ਚਾਰ ਚਫੇਰੇ ਨਾੜਾਂ ਨੂੜਾਂ ਤੁੰਨੀ ਪਈ ਆ।
ਬਾਕੀ ਜਦੋਂ ਨੂੰ ਤਿਆਰੀ ਹੋਣੀ ਹੈ ਨਾ ਕਰਮ ਵਾਲੀ ਨੇ ਹਵਾਨਾ ਸੋਹਣਾ ਤਿਆਰ ਕਰ।
ਬਾਕੀ 20 ਦਿਨਾਂ ਦਾ ਦੱਸੇ, ਕੋਈ ਪਸ਼ੂ 2-4 ਦਿਨ ਬਾਈ ਉੱਤੇ ਵੀ ਲੈ ਜਾਂਦਾ ਹਨਾ।
ਸਹੀ ਗੱਲ ਆ, ਸਹੀ। ਤੇ ਬਈ ਗਗਨ, ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹ ਕੱਚੀ ਕੱਚੀ ਸੁਖਰਾਜ ਬਾਈ 85,000 ਦੀ ਦੇ ਦਿਆਂਗੇ।
ਠੀਕ ਆ, ਲਓ ਵੀ, ਹਾਂ
ਹਾਂ, ਤਿਆਰ ਹੋਈ ਦਾ ਰੇਟ ਇਹਦਾ ਅੱਡ ਹੋਊਗਾ। ਅੱਜ ਜੇ ਕੋਈ ਲੈਂਦਾ ਭਰਾ 85 ਚੋਂ ਮਾਨ ਤਾਨ ਕਰ ਦਿਆਂਗੇ।
ਠੀਕ ਆ।
85,000 ਰੁਪਈਆ ਬਾਈ।
ਲਓ ਵੀ 85,000 ਦੇ ਵਿੱਚੋਂ ਨਾ ਅੱਜ ਤੁਹਾਡਾ ਮਾਨਤਾਨ ਹੋ ਜਾਊਗਾ। ਮੌਕੇ ਤੇ ਹੋ ਸਕਦਾ ਵੀ ਰੇਟ ਵੱਧ ਘੱਟ ਸਕਦਾ, ਮੌਕੇ ਦੀ ਤਿਆਰੀ ਦੇ ਹਿਸਾਬ ਤੇ ਆ। ਠੀਕ ਆ, ਇਸ ਤੋਂ ਅੱਗੇ ਬਈ ਆਪਣੇ ਕੋਲੇ ਇੱਕ ਵੱਛੀ।
ਇੱਕ ਅਸਰ ਵੱਛੀ ਹੈ ਛੋਟੀ ਆਪਣੇ ਕੋਲੇ ਚੰਗੀ,
ਠੀਕ ਠੀਕ ਆ, ਲਓ ਵੀ ਇਸ ਤੋਂ ਅੱਗੇ ਨਾ ਵੱਛੀ ਆ ਬਾਈ ਕੋਲੇ, ਉਹਦੇ ਬਾਰੇ ਜਾਣਕਾਰੀ ਲੈਨੇ ਆ। ਵੱਛੀ ਬਰੀਡ ਪੱਖ ਤੋਂ ਬਹੁਤ ਚੰਗੀ ਆ, ਚੈੱਕ ਕਰੋ।
9 ਮਹੀਨੇ ਉਮਰ ਆ ਸੁਖਰਾਜ ਬਾਈ ਇਹਦੀ, ਆਪਣੀ ਘਰ ਦੀ ਵੱਛੀ ਆ।
ਠੀਕ ਆ, ਠੀਕ ਆ,
ਇਹਦੀ ਮਾਂ ਵੀ ਆਪਣੇ ਕੋਲੇ ਹੀ ਆ।
ਠੀਕ ਆ, 9 ਮਹੀਨੇ ਉਮਰ ਹੋ ਗਈ।
ਹਾਂ, 9 ਮਹੀਨੇ ਉਮਰ ਹੈ ਇਹਦੀ।
ਠੀਕ ਆ, ਤੇ ਮਦਰ ਰਿਕਾਰਡ ਕੀ ਆ ਬਈ ਇਹਦਾ?
30-32 ਕਿਲੋ ਦੁੱਧ ਆ ਉਹਦਾ ਬਾਈ ਪਹਿਲਣ ਦਾ।
ਠੀਕ ਆ, ਪਹਿਲੇ ਸੂਏ 30-32 ਲੀਟਰ।
ਹਾਂ, ਉਹ ਖੜੀ ਪਰਲੇ ਪਾਸੇ।
ਠੀਕ ਆ, ਕੋਈ ਨਹੀਂ ਵਿਖਾ ਦਿੰਨੇ ਆ। ਤੇ ਇਹਦੇ ਰੇਟ ਦੀ ਗੱਲ ਕਰੀਏ ਬਈ ਫਿਰ
35,000 ਦੀ ਦੇ ਦਿਆਂਗੇ ਬਾਈ।
35,000 ਦੀ ਦੇ ਦਿਆਂਗੇ।
ਚਾਰ ਥਣ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਖੁੱਲੀ ਹੱਡਾਂ ਪੈਰਾਂ ਦੀ ਆ, ਕੱਦ ਕਾਠ ਬਹੁਤ ਜ਼ਿਆਦਾ, ਬਾਕੀ ਨਮਾਈ ਧਮਾਈ ਨਹੀਂ।
ਠੀਕ ਆ, ਠੀਕ ਠੀਕ ਆ। ਲਓ ਵੀ ਤੁਹਾਨੂੰ ਥੱਲ ਚੈੱਕ ਕਰੋ ਮਾੜਾ ਜਿਹਾ, ਥਣ ਕੱਲਾ ਕੱਲਾ ਚਾਰ ਹੀ ਥਣ ਆ, ਝੋਲੀ ਝਾਲੀ ਬਈ ਗਗਨ ਬਹੁਤ ਚੰਗੀ ਬਣਾਊਗੀ।
ਆ ਜਾ। ਚਾਰ ਥਾਂ ਬਹੁਤ ਚੰਗੀ ਵੱਛੀ ਹੈ ਬਾਈ।
ਠੀਕ ਆ, ਲਓ ਵੀ ਲੂਈ ਚੈੱਕ ਕਰ ਸਕਦੇ ਆ, ਹਜੇ ਨਾ ਛੋਟੀ ਉਮਰ ਦੇ ਵਿੱਚ ਆ। ਕਿੰਨੀ ਕੁ ਉਮਰ ਆ ਬਾਈ ਗਗਨ ਇਹਦੀ ਹੋ ਗਈ?
9 ਮਹੀਨਿਆਂ ਦੀ ਹੈ ਬਾਈ ਇਹ।
9 ਮਹੀਨੇ।
ਹਾਂ,
ਠੀਕ ਆ ਬਾਈ, ਲੂਈ ਵੀ ਤੁਹਾਨੂੰ ਦੱਸੂਗੀ, ਵਾਕਈ ਬਰੀਡ ਪੱਖ ਤੋਂ ਵੱਛੀ ਬਹੁਤ ਚੰਗੀ ਆ। ਇਸ ਤੋਂ ਹਾਂ ਠੀਕ ਆ, ਇਸ ਤੋਂ ਇਲਾਵਾ ਬਾਈ ਗਗਨ ਆਪਾਂ ਇਹਦੀ ਵੀਡੀਓ ਪਾਉਣੀ ਸੀ ਹਨਾ, ਇਹ ਸੇਲ ਹੋ ਗਈ।
ਬਾਕੀ ਫੇਸ ਫੂਸ ਬਹੁਤ ਪਿਆਰਾ ਇਹਦਾ। ਹਾਂ, ਇਹ ਸੇਲ ਹੋ ਗਈ ਹੈ ਬਾਈ, ਲੁਧਿਆਣੇ ਦੇ ਬੰਦਿਆਂ ਨੇ ਲਈ ਆ।
ਠੀਕ, ਹਰਿਆਣੇ ਦੇ ਬੰਦੇ ਨੇ, ਲੁਧਿਆਣੇ ਦੇ ਨੇ।
ਲੁਧਿਆਣੇ ਦੇ ਨੇ। ਹਾਂ ਹਾਂ, ਇਹ ਵੀ ਘਰ ਦੀ ਹੈ ਬਾਈ ਆਪਣੀ।
ਠੀਕ ਆ, ਵੱਛੀ ਇਹ ਵੀ ਬਹੁਤ ਚੰਗੀ ਸੀ ਹਨਾ ਬਾਈ ਗਗਨ, ਇਹ ਵੀ ਘਰ ਦੀ ਸੀ ਬਾਈ ਗਗਨ। ਠੀਕ
ਥੋੜਾ ਜਿਹਾ ਨਾ ਸਿਆਲ ਦਾ ਕਰਕੇ ਸਾਂਭਦੇ ਨਹੀਂ, ਪਸ਼ੂ ਹੋਏ ਪਏ ਆ ਬਾਈ ਜ਼ਿਆਦੇ।
ਠੀਕ ਆ,
ਝੋਲੀ ਝਾਲੀ ਦੀ ਵੱਛੀ, ਇਹ ਵੀ ਗੱਭਣਾਂ ਵਰਗੀ ਝੋਲੀ ਬਣਾਈ ਬੈਠੀ ਹੋਣੀ।
ਹਾਂ ਵਾਕਈ ਦੋਸਤੋ ਕੱਦ ਕਾਠ ਵੀ ਸੋਹਣਾ ਕਰ ਗਈ।
ਇਹ 14 ਮਹੀਨਿਆਂ ਦੀ ਹੈ ਬਾਈ।
ਠੀਕ ਹੈ, ਇਹ 14 ਮਹੀਨਿਆਂ ਦੀ। ਬਾਕੀ ਆ ਧੁੱਪ ਵਾਸਤੇ ਤਾਂ ਪਸ਼ੂਆਂ ਦਾ ਤੂੰ ਬਹੁਤ ਵਧੀਆ ਪ੍ਰਬੰਧ ਕਰਤਾ ਇੱਥੇ, ਜਾਣੀ ਬਿੰਨੀ ਤਾਂ ਅੰਦਰ ਹੀ ਜ਼ਿਆਦਾ, ਉੱਥੇ ਛਾਂ ਹੀ ਰਹਿੰਦੀ ਆ।
ਧੁੱਪੇ ਲੱਗਦਾ।
ਇਹਦੀ ਧੀ ਆ ਬਾਈ ਉਹ?
ਇਹਦੀ ਹੈ ਬਾਈ।
ਠੀਕ ਆ।
ਇਹ ਹੁਣ ਗੱਭਣ ਆ ਦੁਬਾਰੇ, ਰਹੀ ਨਹੀਂ ਸੀਗੀ ਤੇ ਹੁਣ ਦੁਬਾਰੇ ਗੱਭਣ ਹੋਈ ਆ 4 ਮਹੀਨਿਆਂ ਦੀ।
ਠੀਕ ਆ। ਠੀਕ ਆ। ਕਿੰਨਾ ਦੁੱਧ ਦੱਸਿਆ ਇਹਦੇ ਥੱਲੇ ਬਾਈ?
ਇਹ ਪਹਿਲਾਂ ਨੇ 32 ਕਿਲੋ ਪਾਇਆ ਬਾਈ ਇਹਨੇ।
ਠੀਕ ਆ, ਹੁਣ ਦੂਜੇ ਸੂਏ ਲਈ ਗੱਭਣ?
ਹਾਂ, ਹੁਣ ਦੂਜੇ ਸੂਏ ਸੂਣਾ ਇਹਨੇ।
ਵਾਕਈ ਦੋਸਤੋ, ਫੇਸ ਚੈੱਕ ਕਰਿਓ ਮਾੜਾ ਜਿਹਾ, ਵੱਛੀ ਨਾਲ ਮਿਲਾ ਕੇ ਵੇਖ ਲਓ ਜੀ। ਤੇ ਬਾਕੀ ਥਣ ਹਵਾਨੇ ਦੀ ਤੁਹਾਨੂੰ ਵੈੜ ਵੀ ਇਹ ਵਿਖਾ ਦਿੰਨੇ ਆ, ਚੈੱਕ ਕਰਿਓ ਜੀ। ਬਹੁਤ ਸੋਹਣਾ ਥਣ। ਇਹਦੀ ਧੀ ਆ ਦੋਸਤੋ ਜਿਹੜੀ ਬਾਈ ਨੇ ਬਲੈਕ ਰੰਗ ਦੇ ਵਿੱਚ ਪਰਲੇ ਪਾਸੇ ਆਪਾਂ ਹੁਣ ਤੁਹਾਨੂੰ ਸੇਲ ਵਾਸਤੇ ਵਿਖਾਈ ਆ। ਤੇ ਇਸ ਤੋਂ ਇਲਾਵਾ ਹੋਰ ਉਹ ਤਾਂ ਜਾਨਵਰ ਹੈ ਨਹੀਂ ਬਾਈ ਆਪਣੇ?
ਨਹੀਂ, ਹੋਰ ਹੈ ਨਹੀਂ ਬਾਈ ਆਪਣੇ ਕੋਲ।
ਬਾਕੀ ਸਾਰੇ ਆਪਣੇ ਘਰੇ ਰੱਖੇ ਹੋਏ ਆ।
ਹਾਂ, ਤੇ ਲੱਗੇ ਵੜ।
ਠੀਕ ਆ। ਲਓ ਵੀ, ਪੰਜਾਂ ਨਗਾਂ ਦੇ ਵਿੱਚੋਂ ਨਾ ਤੁਹਾਡੇ ਕੋਈ ਵੀ ਨਗ ਪਸੰਦ ਹੋਵੇ, ਨੰਬਰ ਚੱਲੂਗਾ ਸਕਰੀਨ ਤੇ। ਤੇ ਭਾਰੂ ਵਾਲੇ ਰਾਹ ਦੇ ਉੱਤੇ।
ਇੱਕ ਉਹ ਵੈੜ ਆ, ਜੇ ਕਿਸੇ ਦੇ ਚੱਲ ਜੇ ਤਾਂ ਉਹ ਦੇ ਦਿਆਂਗੇ, 23 ਕਿਲੋ ਦੁੱਧ ਤਿਆਰ ਆ।
ਅੱਛਾ,
ਹਾਂ, ਉਹਦੇ ਗੱਲ ਕਰ ਵੀ ਜੇਰ ਹੱਥ ਨਾਲ ਪਵਾਈ ਵੀ ਆ।
ਕਢਾਈ ਵੀ ਹੈ।
ਹਾਂ,
ਠੀਕ ਆ। ਲਓ ਵੀ, ਸੂਆ ਕਿੰਨਵਾਂ ਸੂਈ ਹੈ ਬਈ ਇਹ?
ਸੂਆ ਦੂਜਾ ਬਾਈ, ਛੇ ਦੰਦ ਆ।
6 ਦੰਦ, ਦੂਜਾ ਸੂਆ ਸੂਈ। ਕਿੰਨਾ ਟਾਈਮ ਹੋ ਗਿਆ ਬਈ?
ਇਹਨੂੰ ਹੋ ਗਏ 5-6 ਦਿਨ ਬਾਈ।
5-6 ਦਿਨ ਹੋ ਗਏ। ਠੀਕ ਆ।
ਹਾਂ, ਬੱਚਾ ਵੱਛਾ ਹੀ ਆ, ਵੱਛੀ ਆ ਇਹਦੇ ਮਗਰ, ਉਹ ਅੰਦਰ ਬੈਠੀ ਆ।
ਵੱਛੀ ਇਹਦੇ ਮਗਰ।
ਹਾਂ,
ਠੀਕ ਆ। ਹੁਣ ਦੁੱਧ ਕਿੰਨਾ ਕੁ ਤਿਆਰ ਆ ਬਈ?
23 ਕਿਲੋ ਕੋਈ ਵੀ ਭਰਾ ਕੇ ਮਿਲ ਲੇ, ਤਿਆਰ ਆ। ਤੇ ਗੱਲ ਕਰ ਵੀ ਜੇਰ ਦੀ ਔਰ ਜੀ ਥੋੜੀ ਉਹ ਹੱਥ ਨਾਲ ਪਵਾਈ ਵੀ ਆ। ਆਪਾਂ ਪਹਿਲਾਂ ਦੱਸਤੀ, ਮੁੜ ਕੇ ਅਗਲੇ ਦੀ ਆਏ ਦੀ ਭਕਾਈ ਹੁੰਦੀ ਆ।
ਠੀਕ ਆ। ਲਓ ਵੀ, ਆਹ ਚੀਜ਼ ਦਾ ਨਾ ਸਵਾਦ ਆ ਜਾਂਦਾ, ਜਿਹੜੀ ਚੀਜ਼ ਅਗਲੇ ਨੂੰ ਦੱਸ ਕੇ ਦੇ ਦੇਣੀ ਹਨਾ। ਵਾਕਈ ਦੋਸਤੋ, 23 ਕਿਲੋ ਦੁੱਧ ਤੁਸੀਂ ਇੱਥੇ ਚੋ ਕੇ ਲੈ ਜਾਓ ਜੇ। ਬਾਕੀ ਮਾੜੀ ਮੋਟੀ ਕੋਈ ਦਵਾਈ ਦੂਈ ਧਰਾਈ ਜਾਂਦੀ ਆ, ਕੋਈ ਏਡੇ ਇਸ਼ੂ।
ਦਵਾਈ ਦਵੂਈ ਧਰਾਈ ਆ ਬਾਈ ਸਾਰਾ ਕੁਝ।
ਠੀਕ ਆ, ਐਡੀ ਇਸ਼ੂ ਵਾਲੀ ਗੱਲ ਨਹੀਂ ਹੁੰਦੀ।
ਹਾਂ, ਬਾਕੀ ਥਣਲੇ ਵੀ ਦੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ ਵੱਛੀ।
ਠੀਕ। ਲਓ ਵੀ, ਚੈੱਕ ਕਰਾਉਣੇ ਆ। ਕੋਈ ਵੀਡੀਓ ਪਾਉਣ ਦਾ ਨਾ ਇਹਦਾ ਆਪਣਾ ਹੈ ਨਹੀਂ ਸੀ ਕੋਈ ਐਡਾ, ਤੇ ਵੈਸੇ ਆਪਾਂ ਬਾਈ ਨੂੰ ਪੁੱਛ।
ਨਾੜਾਂ ਨੂੜਾਂ ਬਹੁਤ ਆ। ਇਹ ਵੀ ਆਪਾਂ ਵਿਖਾਉਣੀ ਨਹੀਂ ਸੀ, ਕਿਉਂ ਹੱਥ ਹਜੇ ਉਲਝੀ ਜੀ ਪਈ ਆ ਥੋੜੀ ਜੀ, ਉਹ ਖਾਣ ਪੀਣ ਨੂੰ ਖੁੱਲੀ ਆ,
ਠੀਕ ਆ। ਹਾਂ, ਬਰੀਡ ਪੱਖ ਤੋਂ ਵੱਛੀ ਬਹੁਤ ਚੰਗੀ ਹੈ ਵੈਸੇ। ਤੇ ਮਗਰ ਵੀ ਵੱਛੀ ਹੈ ਹਨਾ ਬਾਈ ਗਗਨ?
ਥੋੜਾ ਜਿਹਾ ਲੱਕਾ ਜਿਹਾ ਮਾਰ ਗਈ। ਵੱਛੀ ਆ ਬਾਈ ਇਹਦੇ ਮਗਰ।
ਠੀਕ ਆ। ਇਹਦਾ ਕੀ ਰੇਟ ਕਰ ਦਿਆਂਗੇ ਫਿਰ?
ਇਹਦਾ ਫੋਨ ਤੇ ਕਰ ਲਾਂਗੇ ਜੇ ਕਿਸੇ ਦੇ ਪਸੰਦ ਹੋਈ ਤਾਂ।
ਇਹਦਾ ਫੋਨ ਤੇ ਕਰਨਾ।
ਹਾਂ, ਇੱਕ ਨੰਬਰ ਆ ਬਾਈ, ਦੁੱਧ ਵੀ 23 ਕਿਲੋ ਐ, ਜਮਾ ਖੁੱਲਾ ਡੁੱਲਾ, ਕੋਈ ਮਰਜ਼ੀ ਭਰਾ ਕੇ ਮਿਲ ਲੇ।
ਠੀਕ ਆ। ਚਵਾਈ ਚੂਈ ਦੀ ਓਕੇ? ਠੀਕ ਆ।
ਹਾਂ,
ਲਓ ਵੀ, 23 ਲੀਟਰ ਖੁੱਲਾ ਡੁੱਲਾ ਦੁੱਧ ਹੈਗਾ, ਵੱਛੀ ਮਗਰ ਆ। ਰੇਟ ਮੌਕੇ ਤੇ ਹੋ ਜੂ। ਮਾੜਾ ਜਿਹਾ ਨਾ ਬਾਈਆਂ ਦਾ ਜੇਰ ਦੀ ਪ੍ਰੋਬਲਮ ਸੀ, ਉਹ ਕਢਾਈ।
ਜੇਰ ਦੀ ਡਿੱਕਦੀ ਐ ਇਹਨੂੰ ਥੋੜੀ ਜਿਹੀ, ਜੇਰ ਹੱਥ ਨਾਲ ਕਢਵਾਈ ਵੀ ਸੀਗੀ ਪਹਿਲਾਂ ਵੇ।
ਅੱਛਾ, ਵੈਸੇ ਕਲੀਅਰ ਹੋ ਗਈ।
ਹਾਂ, ਪਵਾਤੀ ਸਾਰੀ ਜੇਰ ਪੈ ਗਈ।
ਠੀਕ ਆ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਨਾ ਕੋਈ ਵੀ ਨਗ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ ਸੂਇਆਂ ਸਵੈਆਂ ਦੀ। ਤੇ ਜਿਹੜੇ ਵੀਰ ਨੇ ਦੋਸਤੋ ਜਰਸੀ ਇੱਕ ਗੱਭਣੀ ਆ, ਇਹਦੀ ਤੁਸੀਂ ਆਪਦੀ ਤਸੱਲੀ ਕਰ ਲੈਣੀ ਆ। ਬਾਕੀ ਵੱਛੀ ਤੁਹਾਨੂੰ ਵਿਖਾਈ ਆ, ਵੱਛੀ ਦੀ ਪ੍ਰੋਪਰ ਆ, ਤੁਸੀਂ ਆਪਦੀ ਤਸੱਲੀ ਕਰ ਲਿਓ ਜੀ।
ਪਸ਼ੂ ਸਾਰੇ ਚਵਾਈ ਚੂਈ ਦੇ ਵੀ ਓਕੇ ਆ, ਦੁੱਧ ਨੂੰ ਵੀ ਨਹੀਂ ਤੇ ਖਾਣ ਪੀਣ ਨੂੰ ਵੀ ਨਹੀਂ।
ਠੀਕ ਆ। ਠੀਕ ਠੀਕ ਆ। ਲਓ ਵੀ, ਇਉਂ ਹੁੰਦਾ, ਧੁੱਪੇ ਕੱਢੇ ਸੀ ਬਾਈ ਨੇ ਪਸ਼ੂ ਅੰਦਰ, ਵੈਸੇ ਇਹਦਾ ਪੱਕਾ ਥਾਂ ਹੀ ਆ, ਇੱਥੇ ਖੁਸ਼ ਹੋ ਕੇ ਬਹਿ ਜਾਂਦਾ ਪਸ਼ੂ 10 ਮਿੰਟ ਕੋਈ ਆਥਣ ਤਾਈਂ ਇਉਂ ਆ, ਇੱਥੇ ਬੈਠੀਆਂ ਰਹਿਣਗੀਆਂ।
ਤੇ ਖੁਸ਼ ਹੋ ਜਾਂਦਾ ਪਸ਼ੂ। ਜਿਹੜੇ ਵੀਰ ਦੇ ਕੋਈ ਵੀ ਜਾਨਵਰ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਪਿੰਡ ਹੁਸਨਰ ਤੇ ਭਾਰੂ ਵਾਲੇ ਰਾਹ ਦੇ ਉੱਤੇ ਬਾਈ ਦਾ ਢਾਣੀ ਦੇ ਵਿੱਚ ਘਰ ਹੈਗਾ ਭੱਠੇ ਦੇ ਸਾਹਮਣੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।